ਉਧਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਮਲੋਹ ਵਿੱਚ ਸ਼੍ਰੀ ਸ਼ੀਤਲਾ ਮਾਤਾ ਮੰਦਿਰ ਕਮਲੇ- ਕਮੇਟੀ ਅਮਲੋਹ ਦੇ ਵੱਲੋਂ ਮਨਾਏ ਜਾ ਰਹੇ ਵੀਹਵੇਂ ਸਾਲਾਨਾ ਉਤਸਵ ਦੇ ਸਬੰਧ ਵਿੱਚ ਸ਼੍ਰੀ ਮਦ ਭਗਵਤ ਅੰਮ੍ਰਿਤ ਕਥਾ ਕਰਵਾਈ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ ਅੱਜ ਕਮੇਟੀ ਦੇ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ ਹੈ। ਇਸ ਦੇ ਵਿੱਚ ਗਿਆਰਾਂ ਸਿੱਧ ਸਥਾਨਾਂ ਤੋਂ ਜੋਤਾਂ ਲਿਆਂਦੀਆਂ ਗਈਆਂ ਨੇ ਤੇ ਜਿਸ ਦੇ ਭਗਤਾਂ ਨੇ ਦਰਸ਼ਨ ਕੀਤੇ ਨੇ। ਤੇ ਇਸ ਸ਼ੋਭਾ ਯਾਤਰਾ ਦੌਰਾਨ ਭਗਤਾਂ ਹੱਥ ਦੇ ਵਿੱਚ ਝੰਡੇ, ਕਲਸ਼, ਨਾਰੀਅਲ ਲੈ ਕੇ ਸ਼ਿਰਕਤ ਕੀਤੀ ਗਈ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਕਮੇਟੀ ਦੇ ਚੇਅਰਮੈਨ ਵਿਨੇ ਪੁਰੀ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਅੱਜ ਅਮਲੋਹ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਸੰਗਤ ਮੌਜੂਦ ਰਹੀ ਹੈ ਤੇ ਪੀਲੇ ਕੱਪੜੇ ਪਾ ਕੇ ਮਾਤਾਵਾਂ ਭੈਣਾਂ ਨੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਹੱਥਾਂ ਦੇ ਵਿੱਚ ਨਾਰੀਅਲ, ਝੰਡੇ, ਕਲਸ਼ ਲੈ ਕੇ ਸ਼ੋਭਾ ਯਾਤਰਾ ਨੂੰ ਚਾਰੋਂ ਪਾਸੇ ਭਗਵੇ ਰੰਗ ਦੇ ਨਾਲ ਸਜਾਇਆ। ਉਹਨਾਂ ਦੱਸਿਆ ਹੈ ਕਿ ਵੀਹਵੇਂ ਸਾਲਾਨਾ ਉਤਸਵ ਦੇ ਸਬੰਧ ਵਿੱਚ ਸ਼੍ਰੀ ਮੱਧ ਭਗਵਤ ਅੰਮ੍ਰਿਤ ਕਥਾ ਦਾ ਸਮਾਗਮ ਅੱਠ ਦਿਨ ਚੱਲੇਗਾ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਸ਼ੋਭਾ ਯਾਤਰਾ ਦਾ ਆਯੋਜਨ ਹੋ ਰਿਹਾ ਜੀ ਸ਼੍ਰੀ ਮਦਭਾਗਵਤ ਕਥਾ ਜੀ ਦੇ ਉਪਲਕਸ਼ ਦੇ ਵਿੱਚ, ਔਰ ਬਹੁਤ ਵੱਡੀ ਭਾਰੀ ਗਿਣਤੀ ਦੇ ਵਿੱਚ ਮਹਿਲਾਵਾਂ, ਸਾਡੀਆਂ ਭੈਣਾਂ, ਮਾਤਾਵਾਂ ਵੱਡੇ ਪੀਲੇ ਵਸਤਰਾਂ ਦੇ ਵਿੱਚ ਅੱਜ ਸਾਰੇ ਸ਼ਹਿਰ ਦੇ ਵਿੱਚ ਸ਼ੋਭਿਤ ਹੋ ਕੇ ਭਗਵਾਨ ਦੇ ਰੰਗ ਵਿੱਚ ਰੰਗੀਆਂ ਜਾਣਗੀਆਂ। ਬਾਲਾ ਜੀ ਮਹਾਰਾਜ ਜੀ ਨੂੰ ਵਿਸ਼ੇਸ਼ ਰਥ ਦੇ ਵਿੱਚ ਵਿਰਾਜਮਾਨ ਕਰਾਇਆ ਜਾ ਰਿਹਾ ਹੈ, ਜਿਹਨੂੰ ਆਪਣੇ ਹੱਥਾਂ ਦੇ ਨਾਲ ਸਾਰੇ ਭਗਤ ਨਾਲ ਲੈ ਕੇ ਚੱਲਣਗੇ। ਔਰ ਜੋਤੀਆਂ ਦੇ ਲਈ ਵਿਸ਼ੇਸ਼ ਰਥ ਤਿਆਰ ਕੀਤਾ ਹੈ। ਗਿਆਰਾਂ ਅਲੌਕਿਕ ਜੋਤੀਆਂ, ਜਿਹੜੀਆਂ ਪਵਿੱਤਰ ਜੋਤਾਂ ਸਾਡੇ ਸ਼ਹਿਰ ਦੇ ਵਿੱਚ ਆਈਆਂ, ਉਹਨਾਂ ਨੂੰ ਰਥਾਂ ਦੇ ਵਿੱਚ ਵਿਰਾਜਮਾਨ ਕਰਕੇ ਸ਼ਹਿਰ ਦੀ ਪਰਿਕਰਮਾ ਹੋਏਗੀ ਜੀ। ਔਰ ਬਹੁਤ ਵੱਡੀ ਮਾਤਰਾ ਦੇ ਵਿੱਚ ਪੂਰੇ ਸ਼ਹਿਰ ਨੂੰ ਰੰਗੋਲੀ ਦੇ ਰੰਗਾਂ ਵਿੱਚ ਰੰਗਿਆ ਜਾ ਰਿਹਾ ਹੈ, ਆਤਿਸ਼ਬਾਜ਼ੀ ਹੋ ਰਹੀ ਹੈ ਔਰ ਥਾਂ ਥਾਂ ਤੇ ਅੱਜ ਸ਼ੋਭਾ ਯਾਤਰਾ ਸਵਾਗਤ ਕਰਨ ਲਈ ਭਗਤਾਂ ਦੇ ਮਨ ਦੇ ਵਿੱਚ ਉਤਸ਼ਾਹ ਹੈ। ਅੱਜ ਅਮਲੋਹ ਸ਼ਹਿਰ ਵਰਿੰਦਾਵਨ ਦੇ ਰੂਪ ਦੇ ਵਿੱਚ ਰੰਗਿਆ ਜਾਣਾ ਜੀ, ਇਹ ਅੱਜ ਦਾ ਆਯੋਜਨ ਹੈ। ਜੋਤਾਂ ਮਾਂ ਚਿੰਤਪੁਰਨੀ ਜੀ, ਮਾਂ ਜਵਾਲਾ ਜੀ, ਮਾਂ ਕਾਂਗੜਾ ਜੀ, ਮਾਂ ਬਗਲਾ ਮੁਖੀ ਜੀ, ਮਾਂ ਨੈਣਾ ਦੇਵੀ ਜੀ, ਮਾਂ ਕਾਲੀ ਮਾਤਾ ਜੀ, ਮਾਂ ਮਨਸਾ ਦੇਵੀ ਜੀ, ਔਰ ਇਸ ਤੋਂ ਬਿਨਾਂ ਬਾਬਾ ਬਾਲਕ ਨਾਥ ਜੀ, ਸਾਡੇ ਸਾਲਾਸਰ ਬਾਲਾ ਜੀ ਮਹਾਰਾਜ, ਖਾਟੂ ਸ਼ਾਮ ਜੀ ਮਹਾਰਾਜ, ਬੜੇ ਸਿੱਧ ਸਥਾਨਾਂ ਤੋਂ ਅੱਜ ਜੋਤਾਂ ਸਾਡੇ ਸ਼ਹਿਰ ਦੇ ਵਿੱਚ ਪਧਾਰੀਆਂ ਨੇ ਜੀ, ਔਰ ਮਨ ਬੜਾ ਪ੍ਰਫੁੱਲਿਤ ਹੈ ਜੀ। ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਦਾ ਐਡਾ ਵੱਡਾ ਸਹਿਯੋਗ ਹੈ ਜੀ। ਇਸ ਤੋਂ ਉਪਰੰਤ ਆਪਣੀ ਕਥਾ ਦਾ ਆਯੋਜਨ ਹੋਣਾ ਜੀ। ਇੱਕੀ ਤਾਰੀਖ ਤੋਂ ਸ਼੍ਰੀਮਦ ਭਾਗਵਤ ਕਥਾ ਜੀ ਦਾ ਆਯੋਜਨ ਹੋਏਗਾ। ਸ਼੍ਰੀ ਗੋਪਾਲ ਮੋਹਨ ਭਾਰਦਵਾਜ ਜੀ ਆਪਣੇ ਮੁਖਾਰਵਿੰਦ ਨਾਲ ਸੰਗਤਾਂ ਨੂੰ ਭਗਵਾਨ ਕਨ੍ਹਈਆ ਜੀ ਦੇ ਜੀਵਨ ਦਾ, ਲੀਲਾ ਦਾ ਵਰਣਨ ਕਰਨਗੇ। ਔਰ ਅਠਾਈ ਤਰੀਕ ਨੂੰ ਪੂਰਨ ਹੋਤੀ ਹੋਏਗੀ ਜੀ, ਹਵਨ ਯੱਗ ਹੋਏਗਾ।